ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਜਿਹੜੀ ਕੋਠੀ ਦੇ ਵਿੱਚ ਖਲੋਤੇ ਆ, ਉਸ ਕੋਠੀ ਦੀ ਹਕੀਕਤ ਦੱਸਣ ਜਾ ਰਹੇ ਹਾਂ ਪਿੰਡ ਸਾਬੂਆਣੇ ਦੇ ਵਿੱਚ। ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਦਿਖਾਵੇ ਕਿੱਡੀ ਸੋਹਣੀ ਕੋਠੀ ਬਣੀ ਹੋਈ ਆ। ਦੋ ਭਰਾਵਾਂ ਦਾ ਮਕਾਨ ਹੈ, ਦੋਵੇਂ ਬੜੇ ਖੂਬਸੂਰਤ ਹੈ, ਪਰ ਖੂਬਸੂਰਤ ਦੇ ਪਿੱਛੇ ਵੀ ਕੋਈ ਨਾ ਕੋਈ ਰਾਜ ਹੈ। ਪਰਮਾਤਮਾ ਦਾ ਜਿਹੜਾ ਕਹਿਰ ਹੈ ਇਸ ਕੋਠੀ ਦੇ ਉੱਤੇ ਪਿਆ, ਜਿਹੜਾ ਪਰਮਾਤਮਾ ਦਾ ਕਹਿਰ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸ਼ੁਭ ਨਾਂ ਕੀ ਵੀਰ ਜੀ?
ਗੁਰਨਾਮ ਚੰਦ ਜੀ।
ਗੁਰਨਾਮ ਚੰਦ ਜੀ, ਕਿੰਨਾ ਚਿਰ ਹੋਇਆ ਮਕਾਨ ਬਣਾਇਆ ਨੂੰ?
ਸਰ, 2 ਇੱਕ ਸਾਲ ਹੋਏ ਨੇ।
2 ਸਾਲ ਹੋ ਗਏ।
ਕੀ ਕਰੀਏ, ਬਸ ਘਰ ਗੁਜ਼ਰ ਗਿਆ।
ਆਏ ਹਾਏ, ਵੀਰ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਗਏ। ਇੱਥੇ ਦੁਆਵਾਂ ਦੇਣ ਵਾਲਾ, ਸਰਕਾਰਾਂ ਤੱਕ ਕੋਸਣ ਵਾਲਾ ਕਿ ਸਰਕਾਰਾਂ ਦੀ ਨਲਾਇਕੀ ਕਰਕੇ ਜਿਹੜੇ ਵੀਰ ਦੇ ਮਕਾਨ ਖਰਾਬ ਹੋਏ ਆ, ਆਪਾਂ ਉਹ ਮਕਾਨ ਦਿਖਾਉਣੇ ਆ। ਦੇਖੋ ਕਿੱਡਾ ਖੂਬਸੂਰਤ ਲੱਗ ਰਿਹਾ। ਉਸ ਦਿਨ ਕਿੰਨਾ ਖੁਸ਼ ਹੋਏਗਾ ਵੀਰ ਜਿਸ ਦਿਨ ਇਸ ਮਕਾਨ ਦਾ ਲੈਂਟਰ ਪਿਆ ਸੀ, ਜਿਸ ਦਿਨ ਜੋੜੀਆਂ ਲੱਗੀਆਂ ਸੀ, ਜਿਸ ਦਿਨ ਇਸ ਘਰ ਦੇ ਵਿੱਚ ਚੁੱਲ੍ਹਾ ਬਾਲਿਆ ਗਿਆ ਸੀ, ਕਿੰਨਾ ਖੁਸ਼ ਹੋਏਗਾ ਉਸ ਦਿਨ ਮੇਰਾ ਵੀਰ। ਤੇ ਜਿਹੜਾ ਅੱਜ ਹਾਲਾਤ ਬਣ ਚੁੱਕੇ ਇਸ ਘਰ ਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਮੇਰੇ ਮਗਰ ਆ ਕੇ ਦਿਖਾਵੇ। ਘਰ ਬੜਾ ਖੂਬਸੂਰਤ ਬਣਾਇਆ ਵੀਰ ਨੇ, ਲੇਕਿਨ ਜਿਹੜੇ ਘਰ ਦੇ ਹਾਲਾਤ ਆ ਉਹ ਹੁਣ ਦੇਖੋ ਤੁਸੀਂ ਕਿਸ ਕਦਰ ਹੋ ਚੁੱਕੇ ਆ। ਬਾਰਿਸ਼ਾਂ ਦੇ ਕਾਰਨ ਪਿਛਲੇ ਪਾਸੇ ਮਕਾਨ ਦੇ ਪਾਣੀ ਆ ਕੇ ਵੜਿਆ ਲਗਭਗ 4 ਤੋਂ 5 ਫੁੱਟ, ਤੇ ਜਿਹੜੇ 5 ਫੁੱਟ ਤੋਂ ਪਾਣੀ ਆਉਣ ਦੇ ਕਾਰਨ ਜਿਹੜੀਆਂ ਨੀਆਂ ਬੈਠ ਗਈਆਂ, ਨੀਆਂ ਬੈਠਣ ਕਰਕੇ ਲੈਂਟਰ ਜਿਹੜੇ ਦੋਵਾਂ ਚਾਰਾਂ ਕਮਰਿਆਂ ਦਾ, ਇਸ ਭਰਾ ਦਾ ਵੀ ਤੇ ਨਾਲ ਦੇ ਵੀਰ ਵਾਲੇ ਭਰਾ ਦਾ ਵੀ, ਦੋਵਾਂ ਭਰਾਵਾਂ ਦੇ ਜਿਹੜੇ ਕਮਰੇ ਆ, ਇਹਨੇ ਬੜੇ ਸੋਹਣੇ ਤਰੀਕੇ ਦੇ ਨਾਲ ਮਕਾਨ ਬਣਾਇਆ ਸੀ ਵੀਰ ਨੇ, ਲੇਕਿਨ ਜਿਹੜਾ ਹੁਣ ਵੇਖ ਕੇ ਅੱਖਾਂ ਸਾਡੀਆਂ ਦੇ ਵਿੱਚੋਂ ਵੀ ਅੱਜ ਹੰਝੂ ਆ ਗਏ ਆ, ਕਿਉਂਕਿ ਇੰਨਾ ਵੱਡਾ ਮਕਾਨ ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ 2-4 ਰੁਪਈਆਂ ਨਾਲ ਨਹੀਂ ਬਣ ਜਾਂਦਾ, ਲੱਖਾਂ ਰੁਪਈਆ ਖਰਚ ਹੁੰਦਾ ਮਕਾਨ ਬਣਾਉਣ ਤੇ, ਸਾਰੀ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਮਕਾਨ ਬਣਾਉਣ ਤੇ। ਪਰ ਜਦੋਂ ਇਸ ਤਰ੍ਹਾਂ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਮਕਾਨ ਨੂੰ ਕੋਈ ਢਹਿੰਦਾ ਦੇਖਦਾ ਤੇ ਪੁੱਛਿਆ ਹੀ ਜਾਣਦਾ। ਪਰਿਵਾਰ ਦੇ ਵਿੱਚ ਬੱਚੀਆਂ ਵੀ ਆ, ਬੱਚੇ ਵੀ ਆ। ਬੇਟੀਆਂ ਕਿੰਨੀਆਂ ਤੁਹਾਡੇ?
ਸਾਡੀਆਂ ਜੀ ਤਿੰਨ ਬੇਟੀਆਂ ਨੇ, ਛੋਟੇ ਭਾਈ ਦੀਆਂ ਨੇ।
ਅੱਛਾ, ਛੋਟੇ ਭਾਈ ਦੀਆਂ। ਤੇ ਤੁਹਾਡੇ?
ਮੇਰਾ ਇੱਕ ਲੜਕਾ ਜੀ।
ਇੱਕ ਲੜਕਾ।
ਉਹ ਸਰਸੇ ਕੰਮ ਕਰਦਾ ਜੀ।
ਅੱਛਾ, ਕਿੰਨੀ ਕੁ ਖੁਸ਼ੀ ਸੀ ਜਦੋਂ ਇਹ ਮਕਾਨ ਬਣਾਇਆ ਸੀ?
ਬਹੁਤ ਜ਼ਿਆਦਾ ਜੀ।
ਤੇ ਅੱਜ ਹੁਣ ਜਦੋਂ ਮਕਾਨ ਡਿੱਗ ਪਿਆ ਤੇ ਹੁਣ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ ਤੇ ਸਮਾਜ ਸੇਵੀਆਂ ਨੂੰ?
ਕੋਈ ਸਰਕਾਰ ਦੇ ਦੇਵੇ ਸਾਨੂੰ ਮੁਆਵਜ਼ਾ।
ਮੁਆਵਜ਼ਾ ਦੇ ਦੇਵੇ। ਸਮਾਜ ਸੇਵੀਆਂ ਨੂੰ ਕੀ ਕਹਿਣਾ ਚਾਹੋਗੇ?
ਸਮਾਜ ਸੇਵੀਆਂ ਨੂੰ ਹੀ ਕਹਿਣਾ ਵੀ ਕੋਈ ਸਾਨੂੰ ਜਿੰਨੀ ਹੋਵੇ ਤੇ ਕੋਈ ਕਰੋ ਸਾਨੂੰ ਆਸਰਾ।
ਪਸ਼ੂਆਂ ਵਾਸਤੇ ਕੋਈ ਚਾਰੇ ਚੂਰੇ ਦਾ ਇੰਤਜ਼ਾਮ ਹੈ ਜਾਂ ਨਹੀਂ?
ਨਹੀਂ ਜੀ।
ਪਸ਼ੂਆਂ ਵਾਸਤੇ ਵੀ ਚਾਰਾ ਨਹੀਂ ਹੈਗਾ?
ਲਿਆਉਂਦੇ ਹਾਂ ਵੱਢ ਵੁੱਢ ਕੇ ਘਾਹ ਜੀ।
ਅੱਛਾ, ਤੇ ਤੂੜੀ ਤਾੜੀ ਰੁੜ ਗਈ?
ਤੂੜੀ ਹੈਗੀ, ਥੋੜ੍ਹੀ ਬਹੁਤੀ ਹੈਗੀ ਹੈ।
ਥੋੜ੍ਹੀ ਬਹੁਤੀ ਹੈਗੀ ਹੈ। ਦੇਖੋ, ਵੀਰ ਕੋਲੋਂ ਗੱਲ ਵੀ ਨਹੀਂ ਹੋ ਰਹੀ, ਕਿਉਂਕਿ ਜਦੋਂ ਜਿਹੜਾ ਮਕਾਨ ਬਣਾਇਆ ਹੁੰਦਾ ਬੰਦੇ ਨੇ, ਸਾਰੀ ਜ਼ਿੰਦਗੀ ਦੀ ਆਪਦੀ ਪੂੰਜੀ ਲਾ ਦਿੰਦਾ ਬੰਦਾ। ਜ਼ਿੰਦਗੀ ਦੇ ਵਿੱਚ ਇੱਕ ਵਾਰੀ ਮਕਾਨ ਬਣਾਉਂਦਾ ਕਿ ਬੱਚਿਆਂ ਵਾਸਤੇ ਮੈਂ ਇੱਕ ਚੰਗੀ ਛੱਤ ਦੇ ਸਕਾਂ ਬੱਚਿਆਂ ਨੂੰ, ਚੰਗਾ ਭਵਿੱਖ ਦੇ ਸਕਾਂ ਬੱਚਿਆਂ ਨੂੰ। ਪਰ ਜਦੋਂ ਐਡਾ ਖੂਬਸੂਰਤ ਮਕਾਨ ਬਣਾਇਆ ਹੋਇਆ ਹੜ੍ਹਾਂ ਦੀ ਭੇਟ ਚੜ੍ਹ ਜਾਵੇ ਤੇ ਫਿਰ ਉਹਦਾ ਦਿਲ ਹੀ ਪੁੱਛਿਆ ਜਾਣਦਾ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।